ਉਹ ਮੈਨੂੰ ਫੋਨ ਕਰਦਾ ਰਹਿੰਦਾ ਸੀ, ਮੇਰੇ ਕੋਲੇ ਬੰਦੇ ਵੀ ਲੈ ਕੇ, ਇੱਕ ਫੋਟੋਆਂ ਵੀ ਨੇ ਮੇਰੇ ਕੋਲੇ, ਜਿਹੜੇ ਮੁੰਡੇ ਉਹ ਕਹਿੰਦਾ ਆਹ ਨੇ ਨਸ਼ਾ ਛੱਡਿਆ, ਮੇਰੇ ਕੋਲੇ ਮਾਨਸਾ ਵੀ ਲੈ ਕੇ ਆਇਆ ਸੀ ਹਸਪੀਟਲ 'ਚ, ਇਹਨਾਂ ਨੂੰ ਸਮਝਾ। ਸ਼ਾਇਦ ਇਸੇ ਵਾਰੀ ਕਹਿੰਦਾ ਹੋਵੇ ਵੀ ਇਹ ਨਸ਼ੇ ਕਰਦਾ, ਆਪਾਂ ਸੁਧਾਰਨਾ। ਆਪਦੇ ਪਿੰਡ 'ਚ ਵੀ ਉਹਨੇ ਨਸ਼ੇ ਖਿਲਾਫ ਧਰਨਾ ਮੁਜ਼ਾਹਰਾ ਕਰਿਆ ਸੀ, ਕਮੇਟੀ ਬੁਲਾਈ ਸੀ, ਸਾਨੂੰ ਬੁਲਾਇਆ ਸੀ, ਅਸੀਂ ਆਏ ਸੀ। ਉਹ ਕਹਿ ਨਹੀਂ ਰਿਹਾ ਉਹਨੂੰ ਸਰੇਆਮ ਵੀਡੀਓ 'ਚ ਉਦੋਂ ਕੇ ਵੀ ਮੈਂ ਤੇਰਾ ਮੂੰਹ ਲਾਲ ਕਰ ਦੂੰ ਲੱਫੜ ਮਾਰ ਮਾਰ, ਕਹਿ ਰਿਹਾ ਨਾ ਇੱਕ ਐਮਐਲਏ, ਉਹਨੇ ਲਾਲ ਮੂੰਹ ਤਾਂ ਨਹੀਂ ਹੋਇਆ, ਧਰਤੀ ਲਾਲ ਕਰਤੀ। ਜਾਂਚ ਹੋਵੇ ਪੂਰਨ, ਪਰ ਹੁੰਦੀ ਨਹੀਂ। ਸਰਕਾਰੀ ਕਾਤਲਾਂ ਦੀ ਅੱਜ ਤੱਕ ਹੋਈ ਨਹੀਂ, ਕਿਸੇ ਦੀ ਵੀ ਨਹੀਂ ਹੋਈ। ਸਭ ਤੋਂ ਵੱਡੀ ਗੱਲ ਤਾਂ ਇਹ ਪਿਸਤੌਲ ਕਿੱਥੋਂ ਲਿਆ? ਪਿਸਤੌਲ ਮਿਲਣਾ ਸੌਖਾ ਹੈ 2 ਨੰਬਰ 'ਚ, ਜਾਲੀ ਅਸਲਾ ਕਿਹਨੇ ਦਿੱਤਾ, ਕਿੱਥੋਂ ਲਿਆਂਦਾ, ਫਿਰ ਉਹਨੂੰ ਕਿਹਨੇ ਕਿਹਾ ਤੂੰ ਸਰਪੰਚ ਦੇ ਫੈਰ ਮਾਰਨਾ? ਤੀਏ ਦਿਨ ਇਹ ਊਂ ਮਾਰੀ ਜਾਂਦੇ ਨੇ ਐਨਕਾਊਂਟਰ ਕਰ ਕਰਕੇ, ਝੂਠੇ ਨਸ਼ਿਆਂ ਨਾਲ ਮਾਰੀ ਜਾਂਦੇ ਨੇ। ਕਹਿੰਦਾ ਹਰ ਸਾਖ ਪੇ ਉੱਲੂ ਬੈਠਾ ਹੈ, ਜਹਾਂ ਹਰ ਸਾਖ ਪੇ ਉੱਲੂ ਬੈਠਾ ਹੈ, ਕਹਿੰਦਾ ਇਸ ਉੱਲੂ ਕੋ ਉਡਾਣੇ ਕੇ ਲਈ ਸਰ ਕਟਵਾਣਾ ਪੜਤਾ ਹੈ। ਉਦੂਕੇ ਵਰਗੇ ਹਰੇਕ ਥਾਂ ਬੈਠੇ ਨੇ, ਚੋਰ ਹਰੇਕ ਥਾਂ ਬੈਠੇ ਨੇ, ਚੋਰ ਲੀਡਰ ਹਰੇਕ ਥਾਂ ਬੈਠੇ ਨੇ। ਹੁਣ ਗੱਲ ਲੈ, ਉਹ ਸਿੱਧੂ ਦਾ ਪਿਓ ਬੋਲ ਕੇ ਗਿਆ ਵਿਚਾਰਾ ਭਾਵੁਕ ਹੋ ਕੇ ਨਾ, ਜਿਵੇਂ ਮਰਜ਼ੀ ਉਹਦਾ ਪੁੱਤ ਗਿਆ ਯਾਰ, ਉਹਨੂੰ ਪਤਾ ਹੈ। ਉਹ ਕਹਿੰਦਾ ਮੇਰੇ ਵਾਲੀ ਗਲਤੀ ਨਾ ਕਰ ਦਿਓ। ਹੁਣ ਇਹ ਵਿਚਾਰੇ ਹੁਣ ਅਗਲੀ ਵਾਰੀ ਫੇਰ ਦਾ ਅੱਗੇ ਫੇਰ ਤਿਆਰ ਖੜੇ ਨੇ ਮਾਰਨ ਨੂੰ ਕਿਸੇ ਨੂੰ, ਚਾਰ ਬੰਦਿਆਂ ਨੂੰ। ਕੀ ਪਤਾ ਕਿ ਅਗਲੀ ਵਾਰੀ ਤੇਰੀ ਹੋਵੇ, ਮੇਰੀ ਹੋਵੇ, ਤੇਰੀ ਵੀ ਹੋ ਸਕਦੀ, ਤੂੰ ਵੀ ਹਰੇਕ ਮੁੱਦਾ ਸੱਚ ਦਿਖਾਉਣਾ, ਮੇਰੀ ਵੀ ਹੋ ਸਕਦੀ ਹੈ।
ਤੁਹਾਡੇ ਮਨਾਂ 'ਚ ਕਿੰਨਾ ਕੁ ਡਰ ਹੈ ਹੁਣ ਬਾਈ?
ਆਪਾਂ ਨੂੰ ਬਾਈ ਇੱਕ ਯਾਰ ਕਮਾਲ ਕਰਦਾ, ਗੁਰਸਿੱਖ ਬੰਦਿਆਂ ਗੁਰੂ ਆਹ ਦੇਖ ਲੈ ਮੈਂ ਚੱਪਲਾਂ 'ਚ ਫਿਰਦਾ, ਮੈਨੂੰ ਉਹਨਾਂ ਦਾ ਕਾਹਦਾ ਡਰ ਮਲੰਗਾਂ ਦਾ। ਮੈਂ ਤਾਂ ਭਾਲਦਾ ਵੀ ਛੇਤੀ ਨਿਬੜੇ ਕੰਮ, ਪਰਾਂ ਆਉਣਾ ਜਾਣਾ ਔਖਾ ਵਾਲਾ, ਪਰ ਮੈਂ ਤਾਂ ਦੋ ਚਾਰ ਲੈ ਕੇ ਜਾਊਂਗਾ ਜੇ ਸਿੱਧੇ ਮੱਥੇ ਆ ਗਏ। ਕਿ ਸਰਕਾਰ ਚੋਰ ਹੈ, ਸਰਕਾਰ ਕੁੱਤਿਆਂ ਦੀ ਹੈ, ਕੋਈ ਵੀ ਸਰਕਾਰ ਹੈ ਚਾਹੇ ਉੱਪਰਲੀ ਥੱਲੜੀ, ਇਹ ਸਾਡੇ ਕਾਤਲ ਨੇ, ਇਹ ਸਾਡੇ ਸਮਾਜ ਦੇ ਕਾਤਲ ਨੇ, ਇਹ ਸਾਡੇ ਹੱਕਾਂ ਦੇ ਕਾਤਲ ਨੇ, ਇਹ ਸਾਡੀ ਨੌਜਵਾਨੀ ਦੇ ਕਾਤਲ ਨੇ। ਘਰੇ ਆਸ ਨਹੀਂ ਜਵਾਕਾਂ ਨੂੰ ਵੀ ਪਾਪੇ ਮੁੜੇ ਹੋਣਗੇ।
ਤੁਹਾਨੂੰ ਵੀ ਇਸ ਤਰ੍ਹਾਂ ਦੀ ਹੈਗੀ ਥ੍ਰੈਟ?
ਆਪਾਂ ਨੂੰ ਦਿਨ ਰਾਤ ਆਉਂਦੀਆਂ, ਫਿਰ ਫੋਨ ਚੈੱਕ ਕਰ ਲੋ ਕਰ, ਆਪਾਂ ਪਰਵਾਹ ਹੀ ਨਹੀਂ ਕਰਦੇ ਥ੍ਰੈਟਾਂ ਥਰੂਟਾਂ ਦੀ। ਉਹ ਮੈਨੂੰ ਸਮਝਾਉਂਦਾ ਵੀ ਰਹਿੰਦਾ ਸੀ, ਉਹ ਮੈਨੂੰ ਸਮਝਾਉਂਦਾ ਸੀ, ਝੋਟੇ ਬਚ ਕੇ ਰਿਹਾ ਕਰ, ਤੇਰਾ ਵੈਰ ਬਾਹਲਾ ਹੈ, ਮੈਨੂੰ ਰਾਜਨੀਤਿਕ ਸੂਝ ਹੈ ਨਹੀਂ ਬਈ ਇੰਨੀ, ਤੂੰ ਮਾੜਾ ਜਿਹਾ ਧਿਆਨ ਨਾਲ ਬੋਲਿਆ ਕਰ ਜੇ ਬੋਲਣਾ ਹੁੰਦਾ, ਤੈਨੂੰ ਐਂ ਕਰ ਦੇਣਗੇ। ਮਾ ਯਾਰ ਕਰ ਦੇਂਦੇ, ਮੈਨੂੰ ਕੀ ਪਤਾ ਸੀ ਵਿਚਾਰਾ ਹਨਾ ਵੀ ਮੈਥੋਂ ਪਹਿਲਾਂ ਚੱਲ ਜਾਣਾ। ਉਹਨੂੰ ਬੰਦੇ ਦਾ ਪਤਾ ਸੀ ਵੀ ਇਹ ਬੰਦਾ ਚੋਰ ਹੈ ਕਿ ਸੱਚਾ ਹੈ, ਉਹ ਬੰਦੇ ਨੂੰ ਪਰਖ ਲੈਂਦਾ ਸੀ। ਤਾਂ ਖਰਾ ਆਪਾਂ ਨੂੰ ਵੀ ਪਤਾ ਲੱਗ ਜਾਂਦਾ ਬੰਦੇ ਦੀ ਸ਼ਕਲ ਦੇਖ ਕੇ, ਬੰਦੇ ਦੀ ਕਰਤੂਤ ਦੇਖ ਕੇ ਵੀ ਇਹ ਬੰਦਾ ਕਿੱਥੋਂ ਤੱਕ ਮਾਰ ਕਰਦਾ, ਇਹਦੀ ਕੀ ਰੀਚ ਹੈ।
ਇਸ ਵਕਤ ਸਾਡੇ ਨਾਲ ਪਰਮਿੰਦਰ ਸਿੰਘ ਝੋਟਾ ਹੈ। sukhbinder ਸਿੰਘ kalkatta ਦਾ ਕਤਲ ਹੁੰਦਾ ਹੈ ਤੇ ਉਹਨੂੰ ਲੈ ਕੇ ਧਰਨਾ ਲੱਗਿਆ ਹੋਇਆ। ਸੋ ਉਸ ਵੀਰ ਦੇ ਹੱਕ ਦੇ ਵਿੱਚ ਹਰ ਕੋਈ ਜਿੱਥੇ ਤੱਕ ਡਟਣਾ ਚਾਹੀਦਾ ਡਟ ਰਿਹਾ। ਸੋ ਪਰਮਿੰਦਰ ਆਇਆ। ਬਾਈ, ਕਿਵੇਂ ਵੇਖਦੇ ਹੋ ਇੱਕ ਹੋਰ ਕਤਲ? ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰੀਆਂ ਜਿੱਥੇ ਜਾਣਾ ਪੈਂਦਾ, ਜਿੱਥੇ ਘਟਨਾ ਕੋਈ ਵਾਪਰਦੀ ਹੈ ਤੇ ਉਸ ਤੋਂ ਬਾਅਦ ਉਹਦਾ ਇਨਸਾਫ ਇੱਕਦਮ ਨਹੀਂ ਮਿਲਦਾ, ਧਰਨਾ ਹੀ ਲਗਾਉਣਾ ਪੈਂਦਾ।
ਉਹ ਗੱਲ ਮੈਂ ਉੱਥੇ ਬੋਲ ਕੇ ਆਇਆਗਾ, ਵੀਰ ਜੀ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਯਾਰ ਸਾਡੇ ਖੂਨ ਦੇ ਪਿਆਸੇ ਨੰਬਰ 1, ਸਾਡਾ ਖੂਨ ਇਹ ਪੀਂਦੇ ਰਹਿਣਗੇ ਤੇ ਅਸੀਂ ਪਿਆਉਂਦੇ ਰਹਾਂਗੇ। ਅਸੀਂ ਬੋਲਣ ਤੋਂ ਥੋੜ੍ਹਾ ਜਿਹਾ ਡਰਦੇ ਹਾਂ। ਜੋ ਬੋਲਦਾ ਉਹ ਮਾਰਿਆ ਜਾਂਦਾ, ਜੋ ਹੱਕ ਸੱਚ ਦੀ ਆਵਾਜ਼ ਬੋਲਦਾ ਉਹ ਮਾਰਿਆ ਜਾਂਦਾ ਹੈ, ਹਨਾ ਹਨਾ। ਤੇ ਉਹ ਵਿਚਾਰਾ ਇਹ ਜਾਂ ਬਾਈ ਦੀਪ ਸਿੱਧੂ ਤੋਂ ਕੰਮ ਸ਼ੁਰੂ ਹੋਇਆ, ਪਹਿਲਾਂ ਉਹ ਯੋਧਾ ਗਿਆ, ਫਿਰ ਸੰਦੀਪ ਸਿੱਧੂ, ਸੁਭਦੀਪ ਸਿੱਧੂ ਮੂਸੇ ਵਾਲਾ, ਫਿਰ ਉਹ ਮੁੰਡਾ ਕਬੱਡੀ ਖੇਡਦਾ ਸੀ, ਉਹਦੀ ਵੀ ਜਾਨ ਲੈ ਲਈ ਗਈ। ਇੱਕ ਪੱਤਰਕਾਰ ਸੀ ਸੋਡਾ ਜੋ ਉਜਾਗਰ ਕਰਦਾ ਸੀ, ਉਹਦੀ ਵੀ ਲੈ ਲਈ। ਰੋਜ਼ ਦੂਏ ਤੀਏ ਦਿਨ ਇਹ ਊਂ ਮਾਰੀ ਜਾਂਦੇ ਨੇ ਐਨਕਾਊਂਟਰ ਕਰ ਕਰਕੇ, ਝੂਠੇ ਨਸ਼ਿਆਂ ਨਾਲ ਮਾਰੀ ਜਾਂਦੇ ਨੇ। ਆ ਤਿੰਨ ਜਵਾਕ ਮਰ ਗਏ। ਉਹ ਮੈਂ ਉੱਥੇ ਵੀ ਬੋਲ ਕੇ, ਉਹ ਕਹਿੰਦਾ ਹਰ ਕਿਸੇ ਦਾ ਲਿਖਿਆ ਹੋਇਆਗਾ, ਕਹਿੰਦਾ ਹਰ ਸਾਖ ਪੇ ਉੱਲੂ ਬੈਠਾ ਹੈ, ਜਹਾਂ ਹਰ ਸਾਖ ਪੇ ਉੱਲੂ ਬੈਠਾ ਹੈ, ਕਹਿੰਦਾ ਇਸ ਉੱਲੂ ਕੋ ਉਡਾਣੇ ਕੇ ਲਈ ਸਰ ਕਟਵਾਣਾ ਪੜਤਾ ਹੈ। ਉਦੂਕੇ ਵਰਗੇ ਹਰੇਕ ਥਾਂ ਬੈਠੇ ਨੇ, ਚੋਰ ਹਰੇਕ ਥਾਂ ਬੈਠੇ ਨੇ, ਚੋਰ ਲੀਡਰ ਹਰੇਕ ਥਾਂ ਬੈਠੇ ਨੇ। ਸਾਨੂੰ ਯਾਰ ਨੇਪਾਲ ਤੋਂ ਹੀ ਸਿੱਖਿਆ ਲੈ ਲੈਣੀ ਚਾਹੀਦੀ ਹੈ। ਉੱਥੇ ਜ਼ੈਡ ਜੀ ਹੋ ਗਈ ਤਾਂ ਅਸੀਂ ਜ਼ੈਡ ਜੀ ਕੀ ਜੈਨ ਜੀ ਨਹੀਂ ਕਿਹਾ, ਜਨਰੇਸ਼ਨ ਜ਼ੈਡ ਨਹੀਂ ਬਣਾ ਸਕਦੇ ਯਾਰ। ਕਿੱਡੇ ਚੋਰ ਲੀਡਰ ਨੇ ਸਾਡੇ ਬੱਚੇ ਯਾਰ, ਅਸੀਂ ਸੋਚ ਵੀ ਨਹੀਂ ਸਕਦੇ ਯਾਰ ਉਹ ਕੰਮ ਕਰਦੇ ਨੇ। ਹੁਣ ਗੱਲ ਲੈ, ਉਹ ਸਿੱਧੂ ਦਾ ਪਿਓ ਬੋਲ ਕੇ ਗਿਆ ਵਿਚਾਰਾ ਭਾਵੁਕ ਹੋ ਕੇ ਨਾ, ਜਿਵੇਂ ਮਰਜ਼ੀ ਉਹਦਾ ਪੁੱਤ ਗਿਆ ਯਾਰ, ਉਹਨੂੰ ਪਤਾ ਹੈ। ਉਹ ਕਹਿੰਦਾ ਮੇਰੇ ਵਾਲੀ ਗਲਤੀ ਨਾ ਕਰ ਦਿਓ। ਹੁਣ ਇਹ ਵਿਚਾਰੇ ਹੁਣ ਅਗਲੀ ਵਾਰੀ ਫੇਰ ਦਾ ਅੱਗੇ ਫੇਰ ਤਿਆਰ ਖੜੇ ਨੇ ਮਾਰਨ ਨੂੰ ਕਿਸੇ ਨੂੰ, ਚਾਰ ਬੰਦਿਆਂ ਨੂੰ। ਕੀ ਪਤਾ ਕਿ ਅਗਲੀ ਵਾਰੀ ਤੇਰੀ ਹੋਵੇ, ਮੇਰੀ ਹੋਵੇ, ਤੇਰੀ ਵੀ ਹੋ ਸਕਦੀ, ਤੂੰ ਵੀ ਹਰੇਕ ਮੁੱਦਾ ਸੱਚ ਦਿਖਾਉਣਾ, ਮੇਰੀ ਵੀ ਹੋ ਸਕਦੀ ਹੈ, ਇਹਦੀ ਵੀ ਹੋ ਸਕਦੀ। ਕੋਈ ਵੀ Punjab ਪੱਖੀ, Punjab ਪੱਖੀ ਦੀ ਉਹਨੂੰ ਨਾ ਸਿਕਿਉਰਿਟੀ ਦੇਣ ਇਹ Punjab ਪੱਖੀ ਨੂੰ, ਨਾ ਉਹਨੂੰ ਇਹ ਸਾਡੇ ਤਿੰਨ ਬੰਦਿਆਂ ਦੇ ਅਸਲੇ ਜਮ੍ਹਾਂ ਕਰਵਾ ਲਏ। ਮੇਰੇ ਨਾਲ ਰਹਿੰਦੇ ਨੇ। ਆ ਪਟਵਾਰੀ ਦਾ ਤਾਂ ਸਾਡਾ ਤਾਂ ਬੈਨ ਕਰਤਾ ਬੰਦਾ ਬੰਦਾ, ਇਹਦਾ ਮੋਹਨਜੀਤ ਦਾ, ਦੋ ਮੇਰੇ ਨਾਲ ਦੇ ਹੋਰ ਸਾਡਾ ਤਾਂ ਅਸਲੀ ਲੈ ਗਏ ਨਾਲ ਹਰ ਟਾਈਮ ਅਸਲਾ। ਉਹ ਚੱਲ ਆਪਾਂ ਕੋਈ ਇਹਨਾਂ ਦੇ ਅਸਲਿਆਂ ਤੇ ਰਹਿੰਦੇ ਨਹੀਂ, ਸਰਕਾਰੀ ਅਸਲਿਆਂ ਤੇ ਉਹ ਲੈ ਗਏ। ਫਿਰ ਆਪਾਂ ਭੋਗਾਂ ਤੇ ਇਕੱਠੇ ਹੋ ਜਾਂਗੇ, ਧਰਨੇ ਲਾ ਲਾਂਗੇ, ਕੀ ਸਾਨੂੰ ਹੱਕ ਕੀ ਕਰ ਲਾਂਗੇ।
ਬਾਪੂ ਬਲਕੌਰ ਸਿੰਘ ਨੇ ਕਿਹਾ ਵੀ ਮੇਰੇ ਵਾਲੀ ਗਲਤੀ ਨਾ ਦੁਹਰਾ ਦਿਓ, ਕਿਵੇਂ ਦੀ ਗਲਤੀ ਹੋ?
ਉਹਦੀ ਗਲਤੀ ਉਹ ਕਹਿੰਦਾ ਵੀ ਮੈਂ ਅਸਲੀ ਕਾਤਲਾਂ ਤੱਕ ਨਹੀਂ ਪਹੁੰਚ ਸਕਿਆ। ਉਹਦੀ ਗੱਲ ਵੀ ਸਹੀ ਹੈ। ਉਹਨੇ ਆਪਦੇ ਪੁੱਤ ਦੀ ਲਾਸ਼ ਨਹੀਂ ਰੱਖੀ ਹੈਗੀ, ਉਹਨੇ ਸੰਸਕਾਰ ਕਰਤਾ ਵੱਡੇ ਲੀਡਰਾਂ ਦੇ ਕਹਿਣ ਤੇ, ਪੁਲਿਸ ਪ੍ਰਸ਼ਾਸਨ ਦੇ ਕਹਿਣ ਤੇ, ਕਿਉਂਕਿ ਜੇਕਰ ਉਹ ਲਾਸ਼ ਰੱਖਦਾ, ਅਸਲੀ ਕਨਸਪੀਰੇਸੀ ਹਜੇ ਤੱਕ ਬਾਹਰ ਨਹੀਂ ਆਇਆ, ਅਸਲੀ ਕਾਤਲ ਨਹੀਂ ਪਤਾ ਲੱਗਿਆ ਉਹਦਾ ਕੌਣ ਆ ਯਾਰ। ਸਿੱਧੂ ਮੂਸੇਵਾਲੇ ਦਾ ਅਸਲੀ ਕਾਤਲ ਨਹੀਂ ਪਤਾ ਲੱਗਿਆ ਕੌਣ ਆ ਹਾਲੇ ਤੱਕ ਜੀ। ਵੀ ਗੋਲੀ ਚਲਾਉਣ ਵਾਲਾ ਕੋਈ ਹੋਰ, ਹਥਿਆਰ ਦੇਣ ਵਾਲਾ ਕੋਈ, ਪਲੈਨਿੰਗ ਕਰਨ ਵਾਲਾ ਕੋਈ, ਬਟ ਅਸਲੀ ਪਲੈਨਿੰਗ ਕਿਹੜੇ ਦਫ਼ਤਰਾਂ 'ਚ ਹੋਈ ਹੈ, ਕਿਹਨੂੰ ਉਹਦੀ ਆਵਾਜ਼ ਤੋਂ, ਕਿਹਨੂੰ ਉਹਦੀਆਂ ਬਾਰਾਂ ਤੋਂ, ਜਾਂ ਉਹਨੇ ਕਿਹੜਾ ਸਾਡੇ ਇਹੋ ਜਿਹੇ ਸਿੰਘ ਦਾ ਨਾਂ ਲੈਤਾ ਹੈ ਜਿਹਨੂੰ ਸਾਰੀ ਦੁਨੀਆ ਭੁੱਲੀ ਬੈਠੀ ਸੀ, ਤੁਹਾਨੂੰ ਪਤਾ ਹੀ ਹੈ ਹਨਾ। ਉਹ ਸਿੱਖੀ ਵੱਲ ਵਾਪਸ ਹੋ ਰਿਹਾ ਸੀ, ਉਹ ਸਿੱਖੀ ਦੀ ਗੱਲ ਕਰ ਰਿਹਾ ਸੀ, ਉਹ ਪੱਗ ਨੂੰ ਲੈ ਕੇ ਚੱਲ ਰਿਹਾ ਸੀ, ਉਹ ਮਾਰਤਾ।
ਤੁਹਾਡੇ ਮਨਾਂ 'ਚ ਕਿੰਨਾ ਕੁ ਡਰ ਹੈ ਹੁਣ ਬਾਈ?
ਆਪਾਂ ਨੂੰ ਬਾਈ ਇੱਕ ਯਾਰ ਕਮਾਲ ਕਰਦਾ, ਗੁਰਸਿੱਖ ਬੰਦਿਆਂ ਗੁਰੂ ਆਹ ਦੇਖ ਲੈ ਮੈਂ ਚੱਪਲਾਂ 'ਚ ਫਿਰਦਾ, ਮੈਨੂੰ ਉਹਨਾਂ ਦਾ ਕਾਹਦਾ ਡਰ ਮਲੰਗਾਂ ਦਾ। ਮੈਂ ਤਾਂ ਭਾਲਦਾ ਵੀ ਛੇਤੀ ਨਿਬੜੇ ਕੰਮ, ਪਰਾਂ ਆਉਣਾ ਜਾਣਾ ਔਖਾ ਵਾਲਾ।
ਪਰ ਮੈਂ ਤਾਂ ਦੋ ਚਾਰ ਲੈ ਕੇ ਜਾਊਂਗਾ ਜੇ ਸਿੱਧੇ ਮੱਥੇ ਆ ਗਏ, ਸਾਫ਼ ਜਿਹੀ ਗੱਲ ਹੈ। ਜੇ ਮੇਰੇ ਸਾਹ ਭਾਈ ਆਏ ਪਿੱਛੋਂ ਮਾਰਿਆ ਕਿਸੇ ਨੇ, ਫਿਰ ਕਹਿਣਾ ਕੀ ਹੈ? ਕਿਉਂਕਿ ਜਦੋਂ ਬੰਦਾ ਘਰੋਂ ਮਾਰ ਮਿੱਥ ਕੇ ਤੁਰ ਪਿਆ, ਜਦੋਂ ਆਣ ਲੱਗੀ ਯਾਰ ਫਿਰ ਤਾਂ ਹੀ ਦੇਖ ਬਚਾਉਂਦਾ, ਪਰ ਜਦੋਂ ਹਨਾ ਲੜਨ ਕਰਨ ਦਾ ਜਾਏ, ਬਾਕੀ ਕੱਲ ਨੂੰ ਲੋਕ ਕਹੀ ਜਾਣ ਅਗਲਾ ਮਾਰ ਕੇ ਸਿੱਟ ਜੇ ਨਾਲੀ 'ਚ, ਤੇ ਅਗਲਾ ਕਹਿੰਦਾ ਐਂ ਕਹਿੰਦਾ ਹੁੰਦਾ ਸੀ ਨਾ, ਉਹ ਪਰਮਾਤਮਾ ਨੂੰ ਪਤਾ ਅੱਗੇ ਕੀ ਹੋਣਾ। ਡਰ ਡਰ ਕੋਈ ਨਹੀਂ, ਹੋਰ ਬੋਲਾਂਗੇ, ਹੋਰ ਦੂਰਾ ਤੀਰਾ ਬੋਲਾਂਗੇ। ਸਰਕਾਰ ਚੋਰ ਹੈ, ਸਰਕਾਰ ਕੁੱਤਿਆਂ ਦੀ ਹੈ, ਕੋਈ ਵੀ ਸਰਕਾਰ ਹੈ ਚਾਹੇ ਉੱਪਰਲੀ ਥੱਲੜੀ, ਇਹ ਸਾਡੇ ਕਾਤਲ ਨੇ, ਇਹ ਸਾਡੇ ਸਮਾਜ ਦੇ ਕਾਤਲ ਨੇ, ਇਹ ਸਾਡੇ ਹੱਕਾਂ ਦੇ ਕਾਤਲ ਨੇ, ਇਹ ਸਾਡੀ ਨੌਜਵਾਨੀ ਦੇ ਕਾਤਲ ਨੇ।
ਉਹਨਾਂ ਦੇ ਸਮਰਥਕ ਕਹਿ ਰਹੇ ਆ, ਉਹ ਕਹਿੰਦੇ ਪਰਵਿੰਦਰ ਝੋਟੇ ਵਰਗੇ, ਲੱਖੇ ਵਰਗੇ, ਹੋਰ ਮੁੰਡਿਆਂ ਦੇ ਨਾਮ ਲਏ, ਭਾਨੇ ਵਰਗੇ, ਇਹਨਾਂ ਤੋਂ ਕਹਿੰਦੇ ਦੂਰ ਰਹੋ, ਨੌਜਵਾਨਾਂ ਨੂੰ ਭੜਕਾਉਣ ਦਾ ਕੰਮ ਕਰਦੇ।
ਆ ਪਰ ਇਹਨਾਂ ਦੇ ਨਾਲ ਰਲ ਜਾਓ, ਸਾਥੋਂ ਦੂਰ ਹੋ, ਇਹਨਾਂ ਦੇ ਨਾਲ ਰਲ ਜਾਓ, ਪੈਸੇ ਕਮਾਓ, ਮੋਬਾਈਲਾਂ ਦੀਆਂ ਦੁਕਾਨਾਂ ਤੋਂ 10-10 ਟੂਰ ਬਾਹਰ ਦੇ ਲਾਓ, ਉਹ ਵੀ ਚੰਗੀ ਗੱਲ ਹੈ। ਸਾਡੇ ਨਾਲ ਰਲੋਗੇ, ਧੱਕੇ ਖਾਓਗੇ, ਚੱਪਲਾਂ 'ਚ ਰਹੋਗੇ, ਜੇਲ੍ਹਾਂ ਜਾਓਗੇ, ਪਰਚੇ ਪਵਾਓਗੇ, ਇੱਕ ਦਿਨ ਗੋਲੀ ਨਾਲ ਮਰ ਜਾਓਗੇ। ਘਰੇ ਆਸ ਨਹੀਂ ਜਵਾਕਾਂ ਨੂੰ ਵੀ ਪਾਪੇ ਮੁੜੇ ਹੋਣਗੇ। ਜਿੰਨਾ ਚਿਰ ਘਰੇ ਨਹੀਂ ਪਹੁੰਚਦੇ ਓਨਾ ਚਿਰ ਘਰਦਿਆਂ ਨੂੰ ਆਏਂ ਆ ਵੀ ਆਉਣਗੇ। ਵਾਰੀ ਵਾਰੀ ਕੋਈ ਇਹਨਾਂ ਕਿਸੇ ਨੂੰ ਬਈ ਆ ਕਿੱਥੇ ਜਾ ਗਏ, ਕਿਵੇਂ ਕਿੱਥੇ ਜੇ ਪਹੁੰਚ ਗਏ। ਹੁਣ ਯਾਰ ਕੀ ਪਤਾ ਕੌਣ ਨਸ਼ੇ ਆ, ਆਪਣੇ ਨਸ਼ੇ ਨਾਲ ਬੈਰ ਦੇਖ, ਆਪਣਾ ਮੁੱਦਾ ਨਸ਼ੇ ਦਾ ਇੱਕ ਥਲੀ ਸਿਆਂ। ਨਸ਼ਾ ਹੈ ਕਿਹਦਾ? ਨਸ਼ਾ ਕਿਹਦਾ? ਸੋਚ, ਚੱਲ ਦੱਸ ਕਿਹਦਾ ਨਸ਼ਾ ਭਾਈ ਓਏ? ਨਸ਼ਾ ਹੈ ਸਰਕਾਰਾਂ ਦਾ, ਜਿਹੜੇ ਵੇਚਣ ਵਾਲੇ ਇਹਨਾਂ ਦਾ ਨਾਂ ਲੱਗਦਾ ਹੈ ਸਰਕਾਰਾਂ ਦਾ, ਵੱਡੇ ਅਫਸਰਾਂ ਦਾ, ਵੱਡੇ ਮੁਲਾਜ਼ਮਾਂ ਦਾ। ਇਹਨਾਂ ਦਾ ਵੇਚਣ ਵਾਲੇ ਤਾਂ ਇਹਨਾਂ ਦਿਹਾੜੀਆਂ ਤੇ ਪੈਸਾ ਕਮਾਉਣ ਲਾਲਚ 'ਚ ਰੱਖੇ ਹੋਏ ਨੇ, ਆਪਣੇ ਹੀ ਪੰਜਾਬੀ ਭਰਾ ਨੇ, ਉਹ ਆਪਣੇ ਭਰਾ ਨੇ, ਉਹ ਰੱਖੇ ਹੋਏ ਨੇ ਇਹਨਾਂ ਦਾ। ਤਾਂ ਇਹ ਜਦੋਂ ਆਪਾਂ ਬੋਲਦੇ ਆ ਮਾੜਾ ਮੋਟਾ ਡਾਊਨ ਹੁੰਦਾ ਨਸ਼ਾ, ਤਾਂ ਇਹਨਾਂ ਦਾ ਨੁਕਸਾਨ ਹੁੰਦਾ ਬਹੁਤ ਅਰਬਾਂ ਖਰਬਾਂ ਦਾ ਇੱਕ ਦਿਨ 'ਚ। ਤਾਂ ਫਿਰ ਇਹਨਾਂ ਦੇ ਆਪਾਂ ਆਪਣੇ ਤਾਂ ਇਹ ਵੈਰੀ ਹੋ ਗਏ। ਹੁਣ ਦਰਰਾ ਤੇ ਇਹ ਥਾਣੇ 'ਚ ਸਰੇਆਮ ਪੁਲਿਸ ਵਾਲੇ ਕਹਿੰਦੇ ਨੇ ਵੀ ਮਾਰ ਦੋ, ਇੱਕ ਬੰਦਾ ਨਹੀਂ ਲੋਟ ਆਉਂਦਾ ਉੱਥੋਂ, ਚਾਰ ਬੰਦੇ ਆ, ਪੰਜ ਬੰਦੇ ਦੀ ਟੀਮ, ਇਹ ਨਹੀਂ ਲੋਟ ਆਉਂਦੇ।
ਤੁਹਾਨੂੰ ਵੀ ਇਸ ਤਰ੍ਹਾਂ ਦੀ ਹੈਗੀ ਥ੍ਰੈਟ?
ਆਪਾਂ ਨੂੰ ਦਿਨ ਰਾਤ ਆਉਂਦੀਆਂ, ਫਿਰ ਫੋਨ ਚੈੱਕ ਕਰ ਲਓ ਕਰ, ਆਪਾਂ ਪਰਵਾਹ ਹੀ ਨਹੀਂ ਕਰਦੇ ਥ੍ਰੈਟਾਂ ਥਰੂਟਾਂ ਦੀ। ਜਦੋਂ ਦਾ ਮੈਂ ਜੰਮਿਆ 12 ਪਲੱਸ 2 ਚ ਪੜ੍ਹਦਾ ਸੀ, ਉਦੋਂ ਦੀਆਂ ਥ੍ਰੈਟਾਂ ਨੇ। ਆਪਾਂ ਆਪ ਲੜਦੇ ਭਿੜਦੇ ਰਹੇ ਹਾਂ ਪਹਿਲਾਂ, ਕਾਲਜੀ ਕੂਲਜੀ ਲੜਾਈਆਂ, ਉਹ ਨਹੀਂ ਕੋਈ ਗਲਤ ਗਲਤ ਯਾਰਾਂ ਦੋਸਤਾਂ ਪਿੱਛੇ ਲੜਾਈਆਂ। ਆਪਾਂ ਨੂੰ ਕਾਹਦੀਆਂ ਥ੍ਰੈਟ ਕੀ ਆ ਵੀ ਗਈ ਤਾਂ ਫਿਰ ਥ੍ਰੈਟ ਫੋਨ ਤੇ ਨਹੀਂ ਆਉਂਦਾ ਹੁੰਦੀ, ਥ੍ਰੈਟ ਤਾਂ ਸਿੱਧੀ ਗੋਲੀ ਦੇ ਰੂਪ ਚ ਆਉਂਦੀ ਹੁੰਦੀ ਹੈ। ਜਾਂ ਬਾਈ ਨੂੰ ਕਿਹੜਾ ਵਿਚਾਰੇ ਨੂੰ ਨਾ, ਇਹ ਤਾਂ ਗੋਲੀ ਥ੍ਰੈਟ ਉਹ ਗੋਲੀ ਆਊਗੀ ਜੱਦੇ ਆਈ, ਜਿਹਤੇ ਨਾਂ ਲਿਖਿਆ ਹੋਇਆ ਉਹ ਵੱਜੂਗੀ। ਚਲੋ ਪਰਮਾਤਮਾ ਭਲੀ ਕਰੂਗਾ, ਰਾਂਦ ਕਟੂ ਪਰਾਂ।
ਤੁਹਾਡੇ ਨਾਲ ਕਿਵੇਂ ਦਾ ਪਿਆਰ ਸੀਗਾ ਸੁਖਵਿੰਦਰ ਦਾ ਜੀ?
ਮੇਰਾ ਵਧੀਆ ਐ ਜਮਾ, ਪਰ ਹੁਣ ਜਦੋਂ ਦਾ ਮੈਂ ਸੰਘਰਸ਼ ਸ਼ੁਰੂ ਕਰਿਆ, ਉਹ ਆਉਂਦਾ ਮੈਂ ਜੇਲ੍ਹ 'ਚ ਗਿਆ, ਇਹਨਾਂ ਨੂੰ ਮਿਲਿਆ, ਫਿਰ ਸਾਡੇ ਧਰਨਾ ਸੀ ਉੱਥੇ ਮਾਨਸਾ ਧਰਨੇ ਤੇ ਆਇਆ, ਫਿਰ ਇੱਥੇ ਧਨੌਲੇ ਸੀ ਆਪਣਾ ਇਹਦੇ ਵਾਲਾ ਇਨਸਾਫ ਦਵਾਓ ਵਾਲਾ, ਜਦੋਂ ਪੁਲਿਸ ਵਾਲਿਆਂ ਨੇ ਇਹਨਾਂ ਦੇ ਆਪਣੇ ਲੱਖੇ ਉਹਨਾਂ ਤੇ ਇਤਬਾਰ ਕਰਿਆ ਸੀ, ਉੱਥੇ ਮਿਲਿਆ। ਸ਼ੰਭੂ ਮਿਲਿਆ, ਖਨੌਰੀ ਮਿਲਿਆ, ਫੋਨ ਤੇ ਗੱਲਾਂ ਕਰਤਾ ਹੀ, ਰਾਬਤਾ ਕਰਿਆ ਪੂਰਾ ਵਧੀਆ, ਕਿਉਂਕਿ ਉਹ ਸੱਚ ਬੋਲਦਾ ਸੀ।
ਤੋ ਮੈਨੂੰ ਸਮਝਾਉਂਦਾ ਵੀ ਰਹਿੰਦਾ ਸੀ, ਉਹ ਮੈਨੂੰ ਸਮਝਾਉਂਦਾ ਸੀ, ਝੋਟੇ ਬਚ ਕੇ ਰਿਹਾ ਕਰ, ਤੇਰਾ ਵੈਰ ਬਾਹਲਾ ਹੈ, ਮੈਨੂੰ ਰਾਜਨੀਤਿਕ ਸੂਝ ਹੈ ਨਹੀਂ ਬਈ ਇੰਨੀ, ਤੂੰ ਮਾੜਾ ਜਿਹਾ ਧਿਆਨ ਨਾਲ ਬੋਲਿਆ ਕਰ ਜੇ ਬੋਲਣਾ ਹੁੰਦਾ, ਤੈਨੂੰ ਐਂ ਕਰ ਦੇਣਗੇ। ਮਹਾ ਯਾਰ ਕਰ ਦੇਂਦੇ, ਮੈਨੂੰ ਕੀ ਪਤਾ ਸੀ ਵਿਚਾਰਾ ਹਨਾ ਵੀ ਮੈਥੋਂ ਪਹਿਲਾਂ ਚੱਲ ਜਾਣਾ।
ਗੱਲ ਉਹ ਰਾਜਨੀਤਿਕ ਦਲੀਲ ਨਾਲ ਵੀ ਕਰਦਾ ਸੀਗਾ।
ਉਹਨੂੰ ਟੈਕਟ ਸੀ, ਆਪਾਂ ਸਿੱਧੇ ਠਾਹ ਸੁੱਟ ਡਾਂ ਉਹ ਹੈ। ਉਹ ਸੀ ਥੋੜਾ ਜਿਹਾ ਪੜ੍ਹਿਆ ਲਿਖਿਆ, MA art ਪੜ੍ਹਿਆ ਲਿਖਿਆ। ਚਲ ਆਪਾਂ ਵੀ ਅਗਲਾ ਕਰ, ਆਪਾਂ ਜੱਟ ਨੂੰ ਸੌਦਾ ਸਾਰਾ ਦਿਨ ਪਸ਼ੂਆਂ 'ਚ ਰਹਿਣਾ, ਡੰਗਰਾਂ 'ਚ ਰਹਿਣਾ, ਕੰਮ ਕਰਨਾ, ਉਹ ਇਹ ਹੀ ਹੈ ਖੱਡ ਦਿਮਾਗ। ਉਹ ਥੋੜਾ ਜਿਹਾ ਪੜ੍ਹਿਆ ਲਿਖਿਆ ਸੀ, ਕਲਕੱਤੇ ਪੜ੍ਹ ਕੇ ਆਇਆ। ਉਹ ਆਪ ਦੱਸਿਆ ਉਹਨੇ ਆਰਟਸ ਊਟਸ ਦੇ MA ਉਮੇ ਕਰੀ ਹੋਈ ਸੀ, ਨਾਟਕ ਆ ਨਾ ਹਨਾ, MA history, ਉਹਨੂੰ ਨੌਲੇਜ ਬਹੁਤ ਸੀ। ਉਹਨੂੰ ਬੰਦੇ ਦਾ ਪਤਾ ਸੀ ਵੀ ਇਹ ਬੰਦਾ ਚੋਰ ਹੈ ਕਿ ਸੱਚਾ ਹੈ। ਉਹ ਬੰਦੇ ਨੂੰ ਪਰਖ ਲੈਂਦਾ ਸੀ। ਤਾਂ ਖਰਾ ਆਪਾਂ ਨੂੰ ਵੀ ਪਤਾ ਲੱਗ ਜਾਂਦਾ ਬੰਦੇ ਦੀ ਸ਼ਕਲ ਦੇਖ ਕੇ, ਬੰਦੇ ਦੀ ਕਰਤੂਤ ਦੇਖ ਕੇ ਵੀ ਇਹ ਬੰਦਾ ਕਿੱਥੋਂ ਤੱਕ ਮਾਰ ਕਰਦਾ, ਇਹਦੀ ਕੀ ਰੀਚ ਹੈ, ਹਨਾ ਜੀ। ਤਾਂ ਉਹਨੂੰ ਉਹ ਦੱਸਦਾ ਵੀ ਝੋਟਾ ਇੱਥੋਂ ਬਚ ਕੇ ਰਹਿਣਾ, ਇੱਥੋਂ ਬਚ ਕੇ ਰਹਿਣਾ। ਬਹੁਤ ਆਪਣੇ ਜਦੋਂ ਸਾਹ ਮੇਰੇ ਨਾਲ ਸਾਰਾ ਪੰਜਾਬ ਖੜਿਆ ਸੀ, ਪਰ ਇੱਕ ਵਾਰ ਮੈਂ ਲਾਸ਼ ਸੜਕ ਤੇ ਰੱਖੀ ਸੀ ਪੁਲਿਸਾਂ ਸਾਡੇ, ਉਦੋਂ ਵੀ ਉਹ ਬੰਦਾ ਆ ਕੇ ਪੂਰੀ ਡਾਂਗ ਵਰਦੀ 'ਚ ਖੜਿਆ ਸੀ, ਜਿੱਥੋਂ ਬਾਪੂ ਬਲਕੌਰ ਵੀ ਆਇਆ ਸੀ, ਇਹ ਤਾਂ ਆਉਂਦੀ ਹਰੇਕ ਧਰਨੇ 'ਚ, ਉਦੋਂ ਆ ਕੇ ਖੜਿਆ ਸੀ ਸਾਡੇ ਨਾਲ। ਅਸੀਂ ਹਰੇਕ ਸਮਾਜ ਸੇਵੀ ਨੂੰ ਫੋਨ ਕਰਿਆ ਸੀ, ਕੋਈ ਨਹੀਂ ਆਇਆ ਸੀ।
ਤੁਹਾਨੂੰ ਫੋਨ ਵੀ ਕਹਿੰਦੇ ਉਹਨੇ ਕਰਿਆ ਸੀ ਕਿਸੇ ਦੇ ਨਸ਼ੇ ਬਾਰੇ, ਤੁਸੀਂ ਕਹਿੰਦੇ ਸ਼ਾਇਦ ਇਹਦੇ ਬਾਰੇ ਹੀ, ਮੁੰਡਾ ਜਿਹਨੇ ਗੋਲੀ ਮਾਰੀ ਇਹਦੇ ਬਾਰੇ ਕਰਿਆ ਸੀ।
ਉਹ ਮੈਨੂੰ ਫੋਨ ਕਰਦਾ ਰਹਿੰਦਾ ਸੀ, ਮੇਰੇ ਕੋਲੇ ਬੰਦੇ ਵੀ ਲੈ ਕੇ, ਇੱਕ ਫੋਟੋਆਂ ਵੀ ਨੇ ਮੇਰੇ ਕੋਲੇ, ਜਿਹੜੇ ਮੁੰਡੇ ਉਹ ਕਹਿੰਦਾ ਆਹ ਨੇ ਨਸ਼ਾ ਛੱਡਿਆ, ਮੇਰੇ ਕੋਲੇ ਮਾਨਸਾ ਵੀ ਲੈ ਕੇ ਆਇਆ ਸੀ ਹਸਪੀਟਲ 'ਚ, ਇਹਨਾਂ ਨੂੰ ਸਮਝਾ। ਸ਼ਾਇਦ ਇਸੇ ਵਾਰੀ ਕਹਿੰਦਾ ਹੋਵੇ ਵੀ ਇਹ ਨਸ਼ੇ ਕਰਦਾ, ਆਪਾਂ ਸੁਧਾਰਨਾ। ਉਹ ਵਾਰੀ-ਵਾਰੀ ਕਰਦਾ ਸੀ ਉਹ, ਕਿਉਂਕਿ ਉਹ ਵੀ ਇਸ ਪਾਸੇ ਨਸ਼ੇ ਵਾਲੇ, ਆਪਦੇ ਪਿੰਡ 'ਚ ਵੀ ਉਹਨੇ ਨਸ਼ੇ ਖਿਲਾਫ ਧਰਨਾ ਮੁਜ਼ਾਹਰਾ ਕਰਿਆ ਸੀ, ਕਮੇਟੀ ਬੁਲਾਈ ਸੀ, ਸਾਨੂੰ ਬੁਲਾਇਆ ਸੀ, ਅਸੀਂ ਆਏ ਸੀ। ਕਿਉਂਕਿ ਫਿਰ ਉਹ ਜੋ ਤੁਰ ਪਿਆ ਤਾਂ ਸੱਚਾ ਹੋ ਕੇ ਤੁਰ ਪਿਆ ਉਹ ਜਮਾਂ ਯਾਰ ਨਰੋਲ। ਸਰਕਾਰ ਨਾਲ ਸਿੱਧਾ ਟੱਕਰ ਐ ਮੱਥਾ, ਸਰਕਾਰ ਨਾਲ ਸਿੱਧਾ ਮੱਥਾ ਲਾਉਣਾ ਬਹੁਤ ਔਖਾ, ਉਹਦਾ ਸਿੱਧਾ ਮੱਥਾ ਸੀ। ਉਹ ਕਹਿ ਨਹੀਂ ਰਿਹਾ ਉਹਨੂੰ ਸਰੇਆਮ ਵੀਡੀਓ 'ਚ ਉਦੋਂ ਕੇ ਵੀ ਮੈਂ ਤੇਰਾ ਮੂੰਹ ਲਾਲ ਕਰ ਦੂੰ ਲੱਪੜ ਮਾਰ ਮਾਰ, ਕਹਿ ਰਿਹਾ ਨਾ ਇੱਕ MLA, ਉਹਨੇ ਲਾਲ ਮੂੰਹ ਤਾਂ ਨਹੀਂ ਹੋਇਆ, ਧਰਤੀ ਲਾਲ ਕਰਤੀ। ਜਾਂਚ ਹੋਵੇ ਪੂਰਨ, ਪਰ ਹੁੰਦੀ ਨਹੀਂ। ਸਰਕਾਰੀ ਕਾਤਲਾਂ ਦੀ ਅੱਜ ਤੱਕ ਹੋਈ ਨਹੀਂ, ਕਿਸੇ ਦੀ ਵੀ ਨਹੀਂ ਹੋਈ। ਦੀਪ ਸਿੱਧੂ ਬਾਈ ਦਾ ਤਾਂ ਚਲੋ ਉਹਨਾਂ ਨੇ ਪੋਸਟਮਾਰਟਮ ਵੀ ਨਹੀਂ ਕਰਾਇਆ, ਜੇ ਕਰਵਾਇਆ ਹੁੰਦਾ ਉਹਦੀ ਪੂਰੀ ਕਨਸਪੀਰੇਸੀ ਸਾਹਮਣੇ ਆਉਂਦੀ। ਇਹਦਾ ਨਹੀਂ ਕਰਵਾਇਆ ਸਿੱਧੂ ਮੂਸੇ ਵਾਲੇ ਦਾ ਵਿਚਾਰੇ ਦਾ ਨਾ। ਇਹ ਚਲੋ ਇਹਦਾ ਬਾਪ ਸੀ, ਬਿਪਤਾ ਇੰਨੀ ਪੈ ਗਈ, ਵਿਚਾਰਾ ਫੌਜੀ ਹੈ, ਬੀਪੀ ਵੱਧਦਾ ਸੀ ਉਹਨੇ। ਹੁਣ ਇਹ ਆ ਗਿਆ। ਹੋਰ ਵੀ ਅੱਗੇ ਵੀ ਨੌਜਵਾਨ ਬੜੇ ਨੇ ਪੰਜਾਬ ਖਾਤਰ ਬੋਲਣ ਵਾਲੇ, ਆਉਣ ਵਾਲਾ ਨੇ ਫਿਊਚਰ ਟਾਈਮ ਬਹੁਤ ਬੜਾ। ਬੰਦ ਹੋ ਗਿਆ ਬਸ ਇਹ ਤਾਂ ਕਹਿੰਦਾ। ਅੱਛਾ, ਬੈਟਰੀ ਮੁੱਕ ਗਈ ਮੰਗਦੇ। ਅੱਛਾ।
ਬਿਲਕੁਲ ਬਾਈ, ਪਰ ਜਿਵੇਂ ਹੁਣ ਗੱਲ ਆਉਂਦੀ ਹੈ ਵੀ ਯਾਰ ਨੇ ਹੀ 15 ਸਾਲ ਦਾ ਸਾਥ ਉਹਦੇ ਨਾਲ ਤੇ ਉਹੀ ਯਾਰ ਮਾਰ ਕਰ ਗਿਆ, ਤੇ ਇਹ ਵੀ ਤਾਂ ਇੱਕ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੀ ਗੱਲ ਹੈ ਵੀ ਕਿਹੜੇ ਯਾਰ ਤੇ ਭਰੋਸਾ ਕਰੀਏ।
ਇਹ ਮੇਰਾ ਯਾਰ ਹੈ ਬਚਪਨ ਦਾ, ਉਹ ਸੁੱਖੀ ਖੜਾ ਮੇਰਾ ਯਾਰ ਹੈ, ਭਿੰਡਾ ਸੰਦੀਪ ਮੇਰਾ ਯਾਰ ਹੈ, ਅਸੀਂ ਚੰਡੀਗੜ੍ਹ ਫਰੈਂਡ ਹੈ। ਇਹ ਮੇਰੇ ਜੇਲ੍ਹ ਦਾ ਮਿੱਤਰ ਹੈ 2010 ਦਾ, 8 ਦਾ ਜੇਲ੍ਹ 'ਚ ਮਿਲਿਆ ਸੀ ਹਨਾ। ਇਹ ਸੀਰਾ ਮੈਨੂੰ ਹੁਣ ਸੰਘਰਸ਼ 'ਚ ਮਿਲਿਆ। ਮੇਰੇ 18 ਕਿ 19 ਕੁ ਯਾਰ ਨੇ ਜਿਹੜੇ ਮੇਰੇ ਨਾਲ ਸਾਰੇ ਕੇਸਾਂ 'ਚ ਰਹੇ ਨੇ, ਪਹਿਲੇ ਤੋਂ ਲੈ ਕੇ ਆਖਰੀ ਕੇਸਾਂ ਤੱਕ। ਮੇਰੇ ਮੂਹਰੇ ਐ ਗੋਲੀ ਚੱਲਦੀ ਚੋਂ ਮੁੰਡਾ ਮਰ ਗਿਆ। ਫੋਟੋ ਆ ਉਹਦੀ, ਰਾਮੂ ਦੀ ਫੋਟੋ ਦਿਖਾਈ ਚੋਂ, ਆਹ ਫੋਟੋ ਹੈ। ਕੋਈ ਗੋਲੀ ਮਾਰਨ ਆ ਗਿਆ ਵੀ ਝੋਟੇ ਤੇ ਗੋਲੀ ਮਾਰਨ, 2007 ਦਾ ਪਰਚਾ ਪਿਆ। ਉਹਨੇ ਪਿਸਤੌਲ ਫੜ ਕੇ ਆਪਦੇ ਲਾਲਾ ਵੀ ਮੇਰੇ ਮਾਰੇ, ਇਹਦੇ ਨਹੀਂ ਮਾਰਨੀ। ਆਪਣੇ ਯਾਰ ਤਾਂ ਇਹੋ ਜਿਹੇ ਨੇ। ਖੈਰ ਕਈ ਵਾਰ ਯਾਰ ਵੀ ਆਪਾਂ ਤੋਂ ਕਈ ਮੇਰੇ ਤੋਂ ਰੁੱਸ ਵੀ ਜਾਂਦੇ ਨੇ। ਇੱਕ ਦੋ ਯਾਰ ਉਹ ਕਹਿੰਦਾ ਮੇਰੇ ਮਾਰ ਕਿੱਥੇ ਮਾਰੀ ਜੀ, ਉਹ ਹੁਣ ਕੇਸ ਅੰਡਰ ਮੈਂ ਤੁਹਾਨੂੰ ਦੱਸ ਦਿੰਦਾ, ਉਹ ਤੁਹਾਨੂੰ ਉਹਦੀ FIR ਭੇਜ ਲਾਂਗੇ, ਉਹ ਕਿੱਥੋਂ ਮਾਰ ਲੈਣੇ ਗੋਲੀਆਂ।
ਉਦੋਂ ਗੋਲੀ ਮਾਰਤੀ ਫਿਰ ਉਹਨੇ।
ਉਹ ਕਹਿੰਦਾ ਉਹ ਤਾਂ ਫਿਰ ਗੋਲੀ ਚੱਲ ਗਈ ਸੀ ਉੱਥੇ, ਵਾਹਵਾ ਤੈਨੂੰ ਸਾਦਾ ਪਰਚਾ ਸੀ ਭੁਗਤਿਆ 25 54 59 ਦਾ ਹਨਾ। ਉਹਨਾਂ ਨੇ ਆਪਦੇ ਕਿੱਲ ਕੁੱਲ ਮਾਰ ਕੇ ਵੀ ਉਹਨਾਂ ਨੇ ਸਾਡੇ ਪਿਸਤੌਲ ਖੋਹ ਕੇ ਜਾਣ ਕੇ ਝੂਠਾ ਪਰਚਾ ਬਣਾਤਾ। ਹੋਰ ਵੀ ਗਈ ਪਿੱਛੇ ਜੇ ਪੁਲਿਸ ਮੁਕਾਬਲਾ ਪਾਤਾ ਸੀ 2022 ਚ, ਆਮਣੇ ਸਾਹਮਣੇ ਗੋਲੀ ਚੱਲੀ ਸੀ ਵੀ ਸਾਡੇ ਗੋਲੀ ਮਾਰ ਕੇ ਭੱਜ ਗਏ, ਸਾਡਾ ਨਾਂ ਲਾਤਾ, ਉਹੀ ਝੂਠੇ ਪਰਚੇ ਪਾ ਦਿੰਦੇ ਨੇ ਜੀ ਹਨਾ। ਉਹ ਤਾਂ ਪਹਿਲਾਂ ਦੇ ਪੁਰਾਣੇ ਪਰਚੇ ਸੀ, ਹੁਣ ਉਹ ਤਾਂ ਮਾੜੇ ਗੱਲਾਂ ਸੀ, ਉਹ ਤਾਂ ਬੜਾਈ ਕਰਨ ਦਾ ਕੋਈ ਫਾਇਦਾ ਨਹੀਂ। ਆਹ ਹੁਣ ਨੇਕ ਪਰਚੇ ਪਾਈ ਜਾਂਦੇ ਨੇ, ਸੱਚ ਖਾਤਰ ਲੜਦਿਆਂ ਦੇ। ਇਹ ਮੇਰੇ ਯਾਰ ਮੇਰੇ ਉਦੋਂ ਨਾਲ ਖੜੇ ਨੇ, ਇਹ ਹੁਣ ਮੇਰੇ ਨਾਲ ਮਾੜਾ ਤਾਂ ਨਹੀਂ ਕਰਦੇ ਨਾ। ਇੱਕ ਅੱਧਾ ਮੇਰਾ ਯਾਰ ਇਹੋ ਜਿਹਾ ਜੋ ਮੈਥੋਂ ਰੁੱਸ ਜੇ, ਕਈ ਵਾਰ ਰੁੱਸ ਵੀ ਜਾਂਦਾ, ਆਪਣੇ ਤੋਂ ਖੜਿਆ ਨਹੀਂ ਜਾਂਦਾ, ਉਹ ਵੀ ਇੰਨਾ ਮਾੜਾ ਨਹੀਂ ਵੀ ਆਪਣਾ ਕੋਈ ਕਤਲ ਕਰ ਜੇਗਾ। ਬਟ ਅੱਜ ਕੱਲ੍ਹ ਕਿੰਨੀਆਂ ਚੀਜ਼ਾਂ ਨੇ ਇਹੋ ਜਿਹੇ ਬੰਦਿਆਂ ਲਈ ਜੋ ਨਸ਼ਾ ਕਰਦੇ ਨੇ। ਉਹ ਨਸ਼ਾ ਕਰਦਾ ਸੀ ਮੁੰਡਾ, ਕੋਈ ਨਸ਼ੇ ਦੀ ਲਾਲਚ, ਕੀ ਪਤਾ ਹੈ ਅੱਜ ਕੱਲ੍ਹ 100 ਚੀਜ਼ਾਂ ਨੇ। ਹਿਪਨੋਟਾਈਜੇਸ਼ਨ, ਜਿਵੇਂ ਬਾਹਰਲੇ ਦੇਸ਼ਾਂ 'ਚ ਮਰਡਰ ਹੁੰਦੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਸੀ ਮਰਡਰ ਕਰਿਆ ਏ, ਉਹਨਾਂ ਦੀਆਂ ਥਿਉਰੀਆਂ ਨੇ, ਉਹ ਕਿੱਡੀਆਂ ਤਕੜੀਆਂ ਉਹਨਾਂ ਦੇ ਪੀਲ ਪੁਲਿਸਾਂ ਦੀਆਂ ਥਿਉਰੀਆਂ ਲਿਖੀ ਬੈਠੇ ਨੇ ਵੀ ਹਿਪਨੋਟਾਈਜ਼ ਕਰਾ ਕੇ ਵੀ ਮਰਡਰ ਘਰਦਿਆਂ ਤੋਂ ਘਰਦਿਆਂ ਦਾ ਕਰਾ ਲੈਂਦੇ ਨੇ। ਕੀ ਪਤਾ ਕੀ ਚੀਜ਼ ਸੀ, ਕੀ ਗੱਲ ਆ, ਉਹਨੂੰ 5 ਮਿੰਟ ਉਹਦੀ ਜਾਂਚ ਕਰੀ ਜਾਵੇ, ਲੋਕਾਂ ਦੇ ਸਾਹਮਣੇ ਸਾਰਾ ਕੁਝ ਸਾਹਮਣੇ ਆਜੂ, ਹਾਜ਼ਰ ਨਾਜ਼ਰ। ਪਿਸਤੌਲ ਕਿੱਥੋਂ ਲਿਆਇਆ ਉਹ? ਸਭ ਤੋਂ ਵੱਡੀ ਗੱਲ ਤਾਂ ਇਹ ਪਿਸਤੌਲ ਕਿੱਥੋਂ ਲਿਆ? ਪਿਸਤੌਲ ਮਿਲਣਾ ਸੌਖਾ ਹੈ 2 ਨੰਬਰ 'ਚ, ਜਾਲੀ ਅਸਲਾ ਕਿਹਨੇ ਦਿੱਤਾ, ਕਿੱਥੋਂ ਲਿਆਂਦਾ, ਫਿਰ ਉਹਨੂੰ ਕਿਹਨੇ ਕਿਹਾ ਤੂੰ ਸਰਪੰਚ ਦੇ ਫੈਰ ਮਾਰਨਾ? ਉਹਦੇ ਨਾਲ ਪੂਰੇ ਲੋਕ ਰਲੇ ਹੋਣਗੇ, ਬਟ ਕੱਲੇ ਉਸ ਤੇ ਪਾ ਕੇ ਮੈਥੋਂ ਲਿਖ ਕੇ ਲੈ ਲਓ ਜੀ, ਉਸ ਤੇ ਪਾਉਣਗੇ।
ਪਰ ਜੇ ਐਵੇਂ ਹੋਇਆ ਵੀ ਇੱਕ ਪਾਸੇ ਜਿਨ੍ਹਾਂ ਨੇ ਕਤਲ ਕਰਵਾਇਆ ਉਹ ਲਾਭ ਉਗੋਕੇ ਦੇ ਵੀ ਦੁਸ਼ਮਣ ਤੇ ਇਹਦੇ ਵੀ ਦੁਸ਼ਮਣ, ਅਗਲਿਆਂ ਨੇ ਇਹਦਾ ਕੀੜਾ ਕੱਢ ਕੇ ਵੀ ਇੱਕ ਤੀਰ ਨਾਲ ਦੋ ਨਿਸ਼ਾਨੇ ਕਰੇ।
ਹੋ ਸਕਦਾ ਕੁਝ ਵੀ ਹੋ ਸਕਦਾ, ਪਾਕਿਸਤਾਨ ਚੱਲੀ ਜਾਂਦਾ ਉਹਨਾਂ ਦਾ ਉਹ ਟੀਪੂ ਟਰੱਕਾਂ ਵਾਲਾ, ਤੇ ਉਹ ਉਹਨਾਂ ਦਾ ਵੀ ਐਂ ਚੱਲੀ ਜਾਂਦਾ ਨਾ ਬੱਟ ਬ੍ਰਦਰਜ਼ ਦਾ, ਉਹਨਾਂ ਦੇ ਤੇ 30 ਸਾਲ ਹੋ ਗਏ ਦੁਸ਼ਮਣ ਕੰਮ ਕਰ, ਇਹ ਵੀ ਹੋ ਸਕਦਾ। ਬਟ ਪਰ ਅਸਲੀਅਤ ਤੱਕ ਤਾਂ ਜਾਣ ਨਾ ਕੌਣ ਨੇ ਜਾਂ ਸਿੱਧੂ ਮੂਸੇ ਇਹ, ਪਰ ਨਾ ਕਹਾਣੀ ਬਦਲ ਦਿੰਦੇ ਨੇ। ਜਿਵੇਂ ਕਹਿਤਾ ਸੀਗਾ ਸਿੱਧੂ ਮੂਸੇ ਵਾਲਾ ਗੈਂਗਸਟਰ ਹੈ, ਕਹਾਣੀ ਬਦਲਤੀ, ਕਿਹਾ ਸੀ ਨਾ ਸਿੱਧੂ ਮੂਸੇ ਵਾਲਾ ਗੈਂਗਸਟਰ ਹੈ। ਕੱਲ ਨੂੰ ਕਿਸੇ ਨੇ ਮੈਨੂੰ ਮਾਰਤਾ, ਮਰਵਾਇਆ ਕਿਸੇ ਨੇ, ਇਹ ਕਹਿ ਦੇਣਗੇ ਹਾਂ ਇਹਨੇ ਕਿਸ ਤੋਂ ਨਸ਼ੇ ਵਾਲੇ ਨੇ ਮਾਰਤਾ, ਜਾਂ ਇਹਨੇ ਕੋਈ ਨਸ਼ੇ ਵਾਲਾ ਕੁੱਟਿਆ ਹੋਣੇ ਮਾਰਤਾ, ਕਹਾਣੀ ਕੁਛ ਵੀ ਬਣਾ ਲੈਣਗੇ। ਅਸਲੀਅਤ ਤੱਕ ਜਾਣ ਨਹੀਂ ਦੇਣਾ, ਅਸਲੀਅਤ ਤੱਕ ਜਾਣ, ਲੈ ਕੇ ਆਉਣ ਲੋਕਾਂ ਦੀ ਕਚਹਿਰੀ 'ਚ ਕਾਤਲ ਸਾਬਤ ਕਰ ਦੇਣ, ਪਰ ਕਰਦੇ ਨਹੀਂ ਜੀ। ਸਰਕਾਰ ਆਪਦੇ ਪੁੱਤਾਂ ਨੂੰ ਬਚਾਉਂਦੀ ਹੈ, ਨਹੀਂ ਆਉਣ ਦਿੰਦੀ ਵੀਰ ਜੀ, ਸਾਹਮਣੇ ਨਹੀਂ ਆਉਣ ਦਿੰਦੀ। ਮੇਰੀ ਇਹ ਸੋਚ ਹੈ। ਕਈ ਤਾਂ ਜਾਂਦੇ ਨਹੀਂ, ਉਹ ਹੁਣੀ ਸੁਣੀ ਜਾਂਦਾ, ਉਹ ਬੋਲੀ ਜਾਂਦਾ ਇੱਕ ਬੁਲਾਰਾ ਵੀ।
ਤੁਸੀਂ ਕਿਉਂ ਬੈਠੇ ਹੋ ਜਦੋਂ ਤੁਹਾਨੂੰ ਪਤਾ ਵੀ ਆਉਣ ਨਹੀਂ ਦੇਣੀ ਜੀ?
ਤੇ ਯਾਰ ਬਹਿਣਾ ਤਾਂ ਹੈਗਾ, ਆਉਣਾ ਤਾਂ ਹੈਗਾ, ਹੱਕ ਆਵਾਜ਼ ਬੁਲੰਦ ਤਾਂ ਕਰਨੀ ਹੈ ਵੀਰੇ। ਰੋਸ ਜ਼ਾਹਰ ਕਿਵੇਂ ਕਰੀਏ ਤੁਸੀਂ ਦੱਸ ਦਿਓ ਜੀ ਫਿਰ। ਤੁਸੀਂ ਵੀ ਤਾਂ ਆਏ ਹੋ ਉਰੇ, ਦੁਨੀਆ ਨੂੰ ਦੱਸਣਾ ਵੀ ਸਾਡਾ ਭਰਾ ਮਰਿਆ, ਰੋਸ ਤਾਂ ਜ਼ਾਹਰ ਕਰਨੀ ਹੈ ਨਾ, ਰੋਸ ਵੀ ਨਾ ਜ਼ਾਹਰ ਕਰੀਏ ਹੁਣ ਮਰਿਆਂ ਦਾ।
ਹੁਣ ਆਪਣਾ ਬੱਚਾ ਮਰ ਜੇ, ਆਪਾਂ ਰੋਈਏ ਵੀ ਨਾ ਯਾਰ। ਹੁਣ ਆਪਣਾ ਭਰਾ ਮਰਿਆ, ਸਾਡੇ ਖਾਤਰ ਆਉਂਦਾ ਸੀ। ਇਹ ਸਰਕਾਰਾਂ ਤੋਂ ਕੋਈ ਆਸ ਨਹੀਂ, ਮੈਨੂੰ ਤਾਂ ਹੈ ਨਹੀਂ, ਸੋਨੂੰ ਹੈਗੀ ਆ, ਤੁਸੀਂ ਦੇਖ ਲਓ ਜੀ, ਦਬਾ ਦਿਓ ਇਨਸਾਫ ਜੇ ਤੁਹਾਨੂੰ ਹੈ ਪੂਰਾ ਭਾਈ ਸਾਹਿਬ ਕਿਤੋਂ, ਮੈਨੂੰ ਤਾਂ ਨਹੀਂ।
ਸੋ ਬਿਲਕੁਲ ਸਰਕਾਰਾਂ ਤੋਂ ਇਨਸਾਫ ਜਿਹੜੇ ਹੈਗੇ ਆ, ਪਿਛਲੇ ਬੀਤੀਆਂ ਸਮੇਂ ਦੇ ਵਿੱਚ ਜੋ ਘਟਨਾਵਾਂ ਹੈ।
ਸੌਰੀ, ਮੈਂ ਇੰਟਰਰਪਟ ਕਰਦਾ। ਇਨਸਾਫ ਤਾਂ ਸਾਨੂੰ 84 ਦਾ ਨਹੀਂ ਮਿਲਿਆ, ਜੇ ਸਾਡੀਆਂ ਮਾਵਾਂ ਦੇ ਬਲਾਤਕਾਰਾਂ ਦਾ ਇਨਸਾਫ ਨਹੀਂ ਮਿਲਿਆ, ਜਿਨ੍ਹਾਂ ਨੇ ਸਾਡੇ ਤੇ ਜ਼ੁਲਮ ਕਰੇ, ਟਾਈਟਲਰ ਵਰਗੇ, ਸੱਜਣ ਕੁਮਾਰ ਵਰਗੇ ਸਰੋਪੇ ਲੈਂਦੇ ਫਿਰਦੇ ਨੇ, ਦਿੰਦੇ ਫਿਰਦੇ ਨੇ ਸਾਡੀ ਬੰਦੇ ਤੇ ਕੁਰਸੀਆਂ ਤੇ ਬਹਿ ਗਏ। ਇਨਸਾਫ ਤਾਂ ਸਾਨੂੰ ਉਹ ਨਹੀਂ ਮਿਲਿਆ। ਆਹ ਨਵੇਂ ਇਨਸਾਫ, ਇਹ ਤਾਂ ਹੁਣ ਸਾਡੇ ਆਪ ਦੀ ਪੰਜਾਬੀ ਭਰਾ ਮਰਡਰ ਨੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਭੁੱਲ ਚੁੱਕ ਮਾਫ ਕਰਨਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਬਿਲਕੁਲ ਬੀਤੀਆਂ ਘਟਨਾਵਾਂ ਦੇ ਵਿੱਚ, ਜੋ ਬੀਤੇ ਸਮੇਂ ਦੌਰਾਨ ਘਟਨਾਵਾਂ ਵਾਪਰੀਆਂ, ਉਹਦੇ ਵਿੱਚ ਇਨਸਾਫ ਨਾ ਮਿਲਣ ਕਰਕੇ ਹੁਣ ਵੀ ਜਾਪ ਤਾਂ ਲੋਕਾਂ ਨੂੰ ਇੰਝ ਹੀ ਰਿਹਾ ਬਈ ਸ਼ਾਇਦ ਇਹਦੇ ਵਿੱਚੋਂ ਵੀ ਨਿਕਲੇਗਾ ਕੁਝ ਨਹੀਂ ਜਾਂ ਨਹੀਂ ਕੱਢਿਆ ਜਾਵੇਗਾ, ਪਰ ਇੱਕ ਉਮੀਦ ਲੈ ਕੇ ਬੈਠੇ ਨੇ। ਔਰ ਵੱਡੀ ਗੱਲ ਇਹ ਆ ਵੀ ਆਪਣੇ ਭਰਾ ਦੇ ਲਈ ਰੋਸ ਜਤਾ ਰਹੇ ਨੇ ਤੇ ਦੱਸ ਰਹੇ ਨੇ ਵੀ ਅਸੀਂ ਉਹਦੇ ਨਾਲ ਆ, ਉਹਨੂੰ ਇਨਸਾਫ ਬੇਸ਼ੱਕ ਸਰਕਾਰਾਂ ਦੇਣ ਨਹੀਂ ਦੇਣ, ਪਰ ਇੱਕ ਕਹਿੰਦੇ ਆ ਨਾ ਵੀ ਆਪਾਂ ਨੇ ਰੁਕਣਾ ਨਹੀਂ ਹੈਗਾ, ਹੱਕ ਔਰ ਜ਼ੁਲਮ ਦੇ ਖਿਲਾਫ ਆਵਾਜ਼ ਜਿਹੜੀ ਉਹ ਰੁਕਣੀ ਨਹੀਂ ਚਾਹੀਦੀ। ਉਹ ਸਾਨੂੰ ਸਿੱਖ ਧਰਮ ਚੋਂ ਹੀ ਸਾਡੇ ਚੋਂ ਮਿਲੀ ਹੈ ਤੇ ਉਸੇ ਨੂੰ ਲੈ ਕੇ ਇਹ ਬੈਠੇ ਹੋਏ ਨੇ। ਖੈਰ, ਪੁਲਿਸ ਦੀ ਜਾਂਚ ਇਸ ਮਸਲੇ ਨੂੰ ਕਿੱਧਰ ਲੈ ਕੇ ਜਾਂਦੀ ਹੈ, ਕੀ ਵਿੱਚੋਂ ਨਿਕਲਦਾ ਹੈ, ਇਸ ਤੇ ਨਜ਼ਰਾਂ ਬਣਾਈ ਰੱਖਾਂਗੇ। manwinder singh tiwana ਦੇ ਨਾਲ jagdeep singh thali, Punjabi Lok Channel.